ਮਹਾਰਾਜ ਕਹਿੰਦੇ, ਗੱਲ ਸੁਣ ਛੱਜੂ, ਇਹ ਬੋਲ ਤੇਰੇ ਇਸਤਰੀ ਜਾਤ ਦੀ ਤੋਹੀਨ ਨੇ। ਇਸਤਰੀ ਏਡੀ ਬੁਰੀ ਹੈ ਤੇ ਵਾਹਿਗੁਰੂ ਨੂੰ ਬਣਾਉਣਾ ਹੀ ਨਹੀਂ ਸੀ ਚਾਹੀਦਾ। ਕਿਉਂ ਦੁਨੀਆ ਇਸਤਰੀ ਦੇ ਰਾਹੀਂ ਪੈਦਾ ਕਰਦਾ, ਕੋਈ ਹੋਰ ਰਸਤਾ ਕੱਢ ਲੈਂਦਾ। ਜੇ ਇਸਤਰੀ ਨਰਕ ਦਾ ਦਵਾਰ ਹੈ ਤੇ ਇਹਦਾ ਦੋਸ਼ੀ ਤੇ ਤੂੰ ਰੱਬ ਨੂੰ ਬਣਾ ਦਿੱਤਾ ਹੈ, ਜਿਹਨੇ ਇਸਤਰੀ ਨੂੰ ਪੈਦਾ ਕੀਤਾ ਹੈ। ਇਸਤਰੀ ਦੇ ਨਾਲ ਹੀ ਦੁਨੀਆ ਦਾ ਆਗਾਜ਼ ਹੈ। ਸਿੱਖੀ ਦਾ ਸਿਧਾਂਤ ਹੈ, ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ। ਤੇ ਕਹਿੰਦੇ ਕਾਮ ਵਾਸ਼ਨਾ ਦੀ ਗੱਲ ਕਰਦਾ ਹੈ, ਇਸਤਰੀ ਦੇ ਮੱਥੇ ਲਾਇਆ ਨਰਕ ਜਾਈਦਾ ਹੈ, ਤੇ ਫਿਰ ਇਹ ਦੱਸ ਵੀ ਮਾਂ ਆਪਣੀ ਦੇ ਮੱਥੇ ਤੇ ਲੱਗਦਾ ਹੀ ਹੈ, ਭੈਣ ਦੇ ਵੀ ਮੱਥੇ ਲੱਗਦਾ ਹੋਵੇਗਾ, ਉਦੋਂ ਕਾਮ ਵਾਸ਼ਨਾ ਨਹੀਂ ਜਾਗਦੀ।